ਰਾਜਾਸਾਂਸੀ ਹਲਕਾ ਦੇ ਸਰਹੱਦੀ ਪਿੰਡ ਕੱਕੜ ਵਿਖੇ ਬੀਜੇਪੀ ਦੀ ਅਹਿਮ ਮੀਟਿੰਗ ਮੈਂਬਰ ਜਨਰਲ ਕੌਂਸਲਰ ਪੰਜਾਬ ਦੇ ਹਲਕਾ ਇੰਚਾਰਜ ਮੁਖਵਿੰਦਰ ਸਿੰਘ ਮਾਹਲ ਦੀ ਅਗਵਾਈ ਹੇਠ ਵਿਸ਼ਾਲ ਮੀਟਿੰਗ ਸਰਕਲ ਬੱਚੀਵਿੰਡ ਦੇ ਪ੍ਰਧਾਨ ਗੁਰਵਿੰਦਰ ਸਿੰਘ ਸ਼ੌਰਾ ਦੇ ਵੱਲੋਂ ਕਰਵਾਈ ਗਈ। ਇਸ ਮੀਟਿੰਗ ਵਿੱਚ ਬੀਜੇਪੀ ਜ਼ਿਲ੍ਹਾ ਦਿਹਾਤੀ ਪ੍ਰਧਾਨ ਅਮਰਪਾਲ ਸਿੰਘ ਬੋਨੀ ਅਜਨਾਲਾ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੀਟਿੰਗ ਵਿੱਚ ਕੁਝ ਅਹਿਮ ਨਿਯੁਕਤੀਆਂ ਵੀ ਕੀਤੀਆਂ ਗਈਆਂ, ਜਿਸ ਵਿੱਚ ਯੂਥ ਵਿੰਗ ਪ੍ਰਧਾਨ ਗੁਰਦੇਵ ਸਿੰਘ ਬੱਬੂ ਕੱਕੜ ਤੇ ਕਿਸਾਨ ਵਿੰਗ ਪ੍ਰਧਾਨ ਭੁਪਿੰਦਰ ਸਿੰਘ ਰਾਠ ਦੀ ਸ਼ਕਤੀ ਕੇਂਦਰ ਇੰਚਾਰਜ ਸਰਵਨ ਸਿੰਘ ਨੂੰ ਨਿਯੁਕਤ ਕੀਤਾ ਗਿਆ। ਇਸ ਮੀਟਿੰਗ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਦਿਹਾਤੀ ਪ੍ਰਧਾਨ ਅਮਰਪਾਲ ਸਿੰਘ ਬੋਨੀ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਪੰਜਾਬ ਦੇ ਸਤਾਏ ਲੋਕਾਂ ਵਿੱਚ ਪੰਜਾਬ ਬੀਜੇਪੀ ਦੀ ਕਿ ਪੰਜਾਬ ਵਿੱਚ ਜੋ ਮੁੱਖ ਸਹੂਲਤਾਂ ਬੀਜੇਪੀ ਦੀ ਸਰਕਾਰ ਦੇ ਸਕਦੀ ਹੈ, ਹੋਰ ਕੋਈ ਸਰਕਾਰ ਨਹੀਂ ਦੇ ਸਕਦੀ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਜਿੰਨੀਆਂ ਵੀ ਲੋਕਾਂ ਨੂੰ ਸੁੱਖ ਸਹੂਲਤਾਂ ਮਿਲ ਰਹੀਆਂ ਹਨ, ਉਹ ਨਰਿੰਦਰ ਮੋਦੀ ਦੀ ਕੇਂਦਰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਬੀਜੇਪੀ ਦੀ ਸਰਕਾਰ ਬਣਨ ਤੇ ਸਰਹੱਦੀ ਖੇਤਰ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਲਈ ਇੰਡਸਟਰੀ ਵਿੱਚ ਹੋਰ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣਗੇ। ਚੁਗਾਵੇ ਤੋਂ ਜਗਬੀਰ ਔਲਖ ਦੀ ਰਿਪੋਰਟ।
ਮੈਂ ਇਸ ਬੱਚੀਵਿੰਡ ਸਰਕਲ 'ਚ ਸਰ ਗੁਰਿੰਦਰ ਸਿੰਘ ਪ੍ਰਧਾਨ ਸਾਹਿਬ ਨੇ ਸਾਡੇ ਹਲਕਾ ਇੰਚਾਰਜ ਸਰ ਮੁਖਵਿੰਦਰ ਸਿੰਘ ਮਾਲ ਦੀ ਅਗਵਾਈ ਦੇ ਵਿੱਚ ਜਿਹੜੀ ਅੱਜ ਠਾਠਾ ਮਾਰਦਾ ਸਮੁੰਦਰ ਸੰਗਤ ਦਾ ਇਕੱਠ ਕੀਤਾ ਆ, ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸਰ ਮੁਖਵਿੰਦਰ ਸਿੰਘ ਨੂੰ, ਪ੍ਰਧਾਨ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦਾ ਆ। ਤੇ ਇਹ ਠਾਠਾ ਮਾਰਦਾ ਇਸ ਬਾਰਡਰ ਦੇ ਉੱਤੇ ਸਮੁੰਦਰ ਜਿਹੜਾ ਸੰਗਤ ਦਾ, ਇਹਨਾਂ ਨੂੰ ਅਪੀਲ ਵੀ ਕੀਤੀ ਆ, ਜੇ ਤੇ ਸੁੱਖ ਸਹੂਲਤਾਂ ਮਾਣਨੀਆਂ ਜੇ, ਜੇ ਪੰਜਾਬ ਦਾ ਲਾਅ ਐਂਡ ਆਰਡਰ ਸਹੀ ਕਰਾਉਣਾ ਜੇ, ਜੇ ਪੰਜਾਬ ਨੂੰ ਮੁੜ ਆਰਥਿਕ ਲੀਹ ਤੇ ਲੈ ਕੇ ਆਉਣਾ ਜੇ, ਜੇ ਕਿਸਾਨੀ ਨੂੰ ਵੀ ਤਗੜਾ ਕਰਨਾ ਜੇ, ਜੇ ਮੁਲਾਜ਼ਮਾਂ ਨੂੰ ਵੀ ਉਹਨਾਂ ਦੀਆਂ ਉਹ ਜਿਹੜੀਆਂ ਮੰਗਾਂ ਪੂਰੀਆਂ ਕਰਨੀਆਂ ਆ, ਤੇ ਇਹ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਕਰ ਸਕਦੇ ਆ। ਖਾਸ ਕਰਕੇ ਜਿਹੜੇ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ ਤੇ ਸਮੁੱਚੀ ਉਹਨਾਂ ਦੀ ਟੀਮ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਫਿਰ ਮੌਕਾ ਦਿੱਤਾ ਆ, ਇਹ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਪ੍ਰਧਾਨ ਜੀ, ਜਿਹੜੀ ਬੀਜੇਪੀ ਦੀ ਸਰਕਾਰ ਪੰਜਾਬ ਅੰਦਰ ਬਣਦੀ ਆ ਤੇ ਬਾਰਡਰ ਬੈਲਟ ਬਾਰੇ ਕੀ ਸੋਚਿਆ ਜਾਵੇਗਾ?
ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਆਹ ਜਿਹੜੇ ਤਾਰੋਂ ਪਾਰ ਜ਼ਮੀਨਾਂ ਸੀ, ਉਹਦਾ ਦਸ ਹਜ਼ਾਰ ਰੁਪਇਆ ਮੁਆਵਜ਼ਾ ਉਦੋਂ ਮੇਰਾ ਖਿਆਲ ਵਾਜਪਾਈ ਦੀ ਸਰਕਾਰ ਸੀ। ਆਹ ਜਿਹੜਾ ਅਸੀਂ ਬਾਰਡਰ 'ਤੇ ਬੈਠੇ, ਦਰਿਆ ਦੇ ਕੰਢੇ, ਰਾਵੀ ਦਰਿਆ ਦੇ ਬੈਠੇ ਆ, ਇਹ ਹਮੇਸ਼ਾ ਹੀ ਹੜ੍ਹ ਹਾਰਨਾ ਹੀ ਤਬਾਹ ਹੋ ਜਾਂਦੇ ਆ। ਤੇ ਅਕਾਲੀ ਦਲ ਭਾਜਪਾ ਦੀ ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਸਨ, ਸਰ ਬਾਦਲ ਇੱਥੇ ਮੁੱਖ ਮੰਤਰੀ ਸਨ। ਰਣਜੀਤ ਸਾਗਰ ਡੈਮ ਤੇ ਬੰਨ੍ਹ ਬਣਾ ਕੇ ਪਾਣੀ ਦੀ ਰੋਕਥਾਮ ਕੀਤੀ। ਜਿਹੜਾ ਹੜ੍ਹ ਆ, ਜਿਹੜੀ ਸਾਡੀ ਆਉਣ ਵਾਲੀ ਪ- ਨਵੀਂ ਪਨੀਰੀ ਆ, ਉਹਨਾਂ ਨੂੰ ਹੜ੍ਹ ਇੱਕ ਸੁਪਨਾ ਹੋ ਗਿਆ ਆ। ਹੜ੍ਹਾਂ ਦੀਆਂ ਕਹਾਣੀਆਂ ਬਣਾ ਬਣਾ ਸੁਣਾਉਂਦੇ ਆ। ਇਹ ਦੱਸੋ, ਇਹ ਸਾਰੀਆਂ ਦੇਣਾਂ ਭਾਰਤੀ ਜਨਤਾ ਪਾਰਟੀ ਦੀਆਂ ਸੀ। ਤੇ ਮੈਂ ਤੇ ਕਹਾਂਗਾ ਆ ਜਿੰਨੀਆਂ ਸੁੱਖ ਸਹੂਲਤਾਂ ਸਾਡੀ ਤੇ ਤਰਾਸਦੀ ਆ ਇਸ ਪੰਜਾਬ ਦੀ ਕਿ ਜਿਹੜੇ ਪਿਛਲੇ ਪੰਜ ਪੰਜ ਵਰੇ ਜਿਹੜੇ ਅੱਠ ਪੰਜ ਵਰੇ ਕਾਂਗਰਸ ਸਰਕਾਰ ਰਹੀ, ਫਿਰ ਆ ਜਿਹੜੇ ਆਪ ਦੀ ਸਰਕਾਰ ਰਹੀ ਆ ਅੱਠ ਸਾਲ, ਜਿਹੜੀਆਂ ਸੈਂਟਰ ਦੀਆਂ ਸਕੀਮਾਂ ਸੀ ਲੋਕ ਪ੍ਰਤੀ, ਲੋਕ ਹਿੱਤ ਪ੍ਰਤੀ, ਉਹ ਇਹਨਾਂ ਨੇ ਬੰਦ ਕਰਤੀਆਂ, ਇਹਨਾਂ ਨੇ ਲਾਗੂ ਨਹੀਂ ਹੋਣ ਦਿੱਤੀਆਂ, ਸਾਰੀਆਂ ਚੰਡੀਗੜ੍ਹ ਹੀ ਠੱਪ ਕਰਕੇ ਰੱਖੀਆਂ ਆ। ਜੇ ਉਹ ਸਹੂਲਤਾਂ ਪਿੰਡ ਪਿੰਡ ਘਰ ਘਰ ਚੱਲ ਜਾਣ ਗਰੀਬਾਂ ਦੇ ਘਰਾਂ ਦੇ ਵਿੱਚ, ਹਰ ਵਰਗ ਲਈ, ਹਰ ਧਰਮ, ਹਰ ਮਜ਼ਹਬ ਲਈ, ਤੇ ਲੋਕ ਖੁਸ਼ਹਾਲ ਹੋ ਸਕਦੇ ਆ। ਪਰ ਅਜੇ ਵੀ ਇਹਨਾਂ ਦਾ ਕੋਈ ਧਿਆਨ ਨਹੀਂ ਆ। ਤਦੇ ਮੈਂ ਕਹਿੰਦਾ ਸਾਨੂੰ ਇੱਕ ਵਾਰੀ ਇਹ ਪੰਜਾਬ ਦੇ ਵਿੱਚ ਸਾਡੀ ਸਰਕਾਰ ਡਬਲ ਇੰਜਨ ਦੀ ਸਰਕਾਰ ਬਣਾ ਕੇ ਸਾਨੂੰ ਸੇਵਾ ਕਰਨ ਦਾ ਮੌਕਾ ਦਿਓ, ਤਾਂ ਜੋ ਆਪਣੀ ਪੰਜਾਬ ਦੀ ਨੁਹਾਰ ਬਦਲ ਸਕੀਏ।
ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ ਆਮ ਆਦਮੀ ਪਾਰਟੀ,
ਉਹ ਇਹ ਤੇ ਇਹ ਤੇ ਸਿਆਸੀ ਰੋਟੀਆਂ ਸੇਕਦੇ ਪਏ ਜੀ। ਆ ਨਸ਼ਾ ਘਰ ਘਰ ਵਿਕਦਾ ਪਿਆ। ਅਸ ਮੈਂ ਅਸੀਂ ਨਾਲੇ ਆ, ਮੈਨੂੰ ਸੇਵਾ ਕਰਨ ਦਾ ਮੌਕਾ, ਅਸੀਂ ਨਾਲੇ ਥਾਣੇ ਬਾਹਰ ਝਗੜੇ ਹੁੰਦੇ ਆ, ਉੱਥੇ ਨਸ਼ੇ ਵਿਕਦੇ ਆ। ਹੋਮ ਡਿਲੀਵਰੀ, ਜਿਸ ਤਰ੍ਹਾਂ ਪੀਜ਼ਾ ਡਿਲੀਵਰੀ ਹੁੰਦੀ, ਹੁਣ ਤੇ ਹੋਮ ਡਿਲੀਵਰੀ ਕੰਮ ਚੱਲ ਪਿਆ। ਤੇ ਇਹ ਮੈਂ ਨਹੀਂ, ਇਹਨਾਂ ਦਾ ਐਮ ਐਲ ਏ ਕੰਵਰ ਵਿਜੇ ਪ੍ਰਤਾਪ ਸਿੰਘ ਉਹ ਕਹਿੰਦਾ ਸੀ ਕਿ ਜਿਹੜਾ ਇਹਨਾਂ ਦਾ ਹੀ ਰਾਘਵ ਚੱਢਾ ਆ, ਉਹ ਸਭ ਕੁਝ ਕਰਦਾ ਕਰਾਉਂਦਾ, ਇਹ ਸਾਨੂੰ ਕਹਿਣ ਦੀ ਲੋੜ ਨਹੀਂ, ਇਹਦੇ ਐਮ ਐਲ ਏ ਕਹਿੰਦੇ ਪਏ ਆ।
ਇੱਕ ਪਾ ਲਓ। ਤੇ ਜਿਹੜਾ ਨਵਾਂ ਅਕਾਲੀ ਦਲ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ, ਜਿਹੜੇ ਨਵੇਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ? ਪੁਰਾਣੇ ਚ ਤਾਂ ਨਵੇਂ ਚ ਕੀ ਅੰਤਰ ਆ?
ਅਸੀਂ ਤੇ ਜਿਹੜਾ ਤੇ ਜਿਹੜਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਅਸੀਂ ਤੇ ਉਹਦਾ ਮਾਣ ਸਤਿਕਾਰ ਕਰਾਂਗੇ। ਜਿਹੜਾ ਇਹ ਅਕਾਲ ਤਖਤ ਸਾਹਿਬ ਤੋਂ ਭਗੌੜਾ ਆ, ਉਹ ਉਹ ਪਰਮਾ ਜਿਹੜਾ ਪਰਮਾਤਮਾ ਤੋਂ ਭਗੌੜਾ, ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੋਂ ਭਗੌੜਾ ਆ, ਸੱਚ ਉਹ ਛੇਵੇਂ ਪਾਤਸ਼ਾਹ ਦੇ, ਤੇ ਇਹ ਜਿਹੜੇ ਬਾਦਲ ਕੇ ਭਗੌੜੇ ਆ, ਇਹ ਜਿਹੜੇ ਦੂਸਰੇ ਇਹ ਸਮਰਪਿਤ ਨੇ। ਇਹ ਤੇ ਲੋਕਾਂ ਨੇ ਫੈਸਲਾ ਕਰਨਾ, ਪੰਥ ਦਾ ਲੋਕ ਸੰਗਤ ਨੇ ਫੈਸਲਾ ਕਰਨਾ ਆ ਕਿ ਕਿਹੜੇ ਗੁਰੂ ਵਾਲੇ ਆ ਤੇ ਕਿਹੜੇ ਗੁਰੂ ਤੋਂ ਬੇਮੁਖ ਹੋਏ ਪਏ ਨੇ।
ਧੰਨਵਾਦ।